ਨੇ ਪਹਿਲੀ ਗੱਲ ਤਾਂ ਇਹ ਹੈ ਜੀ ਕਿ ਅੱਜ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਦੀ ਲਹਿਰ ਚੌੜਾ ਤੇ ਹੈ ਮੈਂ ਕਵਚਨ ਕਹਿੰ ਗਿਆ ਯਾਰ ਮੈਂ ਕਵਚਨ ਕਹਿੰ ਗਿਆ ਹਾਂ ਆ ਟਿਕਟ ਸਾਹਿਬ ਆਪਣਾ ਕੀ ਹੈ ਜੋ ਪਾਈਸਾ ਥੋੜਾ ਆ ਗਿਆ ਮੈਂ ਕਵਚਨ ਕਹਿੰ ਗਿਆ ਯਾਰ ਹਾਂ ਆ ਟਿਕਟ ਸਾਹਿਬ ਸਿੱਧੇ ਹੋ ਜਾ ਯਾਰ ਮੇਰੇ ਨਾਲ ਹੀ ਨੇ ਮੈਂ ਤੁਹਾਨੂੰ ਬਹੁਤ ਜਗ੍ਹਾ ਦੇ ਦਿੱਤੀ ਹਾਂ ਜੀ ਸੁਣਿਓ ਉਹ ਸੁਣਿਓ ਵੀਰੋ ਯਾਰ ਚੁੱਪ ਕਰੋਗੇ ਤਾਂ ਹੀ ਸੁਣੋਗੇ ਓ ਯਾਰ ਹਾਂਜੀ ਅੱਛਾ ਜੀ ਅੱਜ ਕਰੋ ਸ਼ੁਰੂ ਕਰੋ ਨੰਬਰ 1 ਤੇ ਪੰਜਾਬ ਦੇ ਵਿੱਚ ਜਦ ਦੇ ਤੁਸੀਂ ਆਪ ਹੀ ਬੋਲੋਗੇ ਫਿਰ ਮੈਂ ਹਾਂਜੀ ਹਾਂਜੀ ਬੋਲੋ ਜੀ ਪੰਜਾਬ ਦੇ ਵਿੱਚ ਪਹਿਲੇ ਲੈ ਕਰ ਲੈ ਜੀ ਫੋਟੇ ਕੇ ਕਰ ਜੋ ਨਾ ਕਰੋ ਸ਼ਰਨ ਤੋਂ ਨਹੀਂ ਨਹੀਂ ਸ਼ਰਨ ਜੀ ਸੁਣੋ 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 ਸਿੰਘ ਸਾਹਿਬ ਤੁਸੀਂ ਬੋਲੀ ਜੋ ਪਲੀ ਸੁਣੋ ਜੀ ਜੀ ਪੰਜਾਬ ਤੇ ਪੰਜਾਬ ਦੇ ਵਿੱਚ ਇੱਕ ਨੰਬਰ ਉੱਤੇ ਤਾਂ ਗੱਲ ਇਹ ਐ ਇੱਕ ਨੰਬਰ ਤੇ ਤੇ ਗੱਲ ਇਹ ਐ ਕਿ ਧਰਮ ਪ੍ਰਚਾਰ ਦੀ ਲਹਿਰ ਚੱਲ ਰਹੀ ਐ ਠੀਕ ਐ ਜੀ ਧਰਮ ਪਰਵਰਤਨ ਜਿਹੜਾ ਹੋ ਰਿਹਾ ਪਿਛਲੇ ਕਈ ਸਾਲਾਂ ਤੋਂ ਜੀ ਉਹਦੇ ਵਾਸਤੇ ਧਰਮ ਪ੍ਰਚਾਰ ਦੀ ਲਹਿਰ ਪ੍ਰਚੰਡ ਕਰਨੀ ਬੜੀ ਜ਼ਰੂਰੀ ਐ ਇਹ ਨੰਬਰ 2 ਦੇ ਉੱਤੇ ਯਾਰ ਇਹਨੂੰ ਥੱਲੇ ਕਰਨਾ ਕਿ ਨੰਬਰ ਨੰਬਰ 2 ਉੱਤੇ ਨਸ਼ਿਆਂ ਦਾ ਵੀ ਬੋਲਬਾਲਾ ਐ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਵੀ ਬਚਾਉਣਾ ਐ ਤੇ ਧਰਮ ਪਰ ਧਰਮ ਪਰਵਰਤਨ ਦੀ ਜਿਹੜੀ ਲਹਿਰ ਹੈ ਉਹਦੇ ਤੋਂ ਵੀ ਬਚਾਉਣਾ ਹੈ ਜੀ ਉਹਦੇ ਵਾਸਤੇ ਸਿੰਘ ਸਾਹਿਬ ਹੁਣਾਂ ਨੇ ਉਦਦਮ ਕੀਤਾ ਵੀ ਸਿੱਖੀ ਦੀ ਲਹਿਰ ਸ਼ੁਰੂ ਕਰੀਏ ਤੇ ਮੈਨੂੰ ਵੀ ਉਹਨਾਂ ਨੇ ਸੱਦਾ ਦਿੱਤਾ ਮੈਂ ਆਪਣਾ ਪੱਖ ਰੱਖਣ ਵਾਸਤੇ ਆਇਆ ਤੇ ਉਹਨਾਂ ਨੇ ਜੋ-ਜੋ ਮੈਨੂੰ ਪੁੱਛਿਆ ਪੰਥ ਦੇ ਵਡੇਰੇ ਹਿਤਾ ਨੂੰ ਮੁੱਖ ਰੱਖਦੇ ਆਂ ਪੰਜਾਬ ਦੀ ਜਵਾਨੀ ਨੂੰ ਵੇਖਦੇ ਆਂ ਧਰਮ ਪਰਵਰਤਨ ਦੀ ਵੱਧ ਰਹੀ ਲਹਿਰ ਨੂੰ ਵੇਖਦੇ ਆਂ ਮੈਂ ਜਾਣੇ ਹਨ ਜਾਣੇ ਜੇ ਕੋਈ ਮੇਰੇ ਸ਼ਬਦ ਅਪਸ਼ਬਦ ਹੋਏ ਉਹਦੀ ਮੈਂ ਖਿਮਾ ਜਾਂਚਨਾ ਕੀਤੀ ਐ ਸਿਰਫ ਇਸ ਲਈ ਕਿ ਅੱਜ ਬੜੀ ਵੱਡੀ ਲੋੜ ਹੈ ਕਿ ਪ੍ਰਚਾਰ ਦੀ ਲਹਿਰ ਪੰਜਾਬ 'ਚ ਸ਼ੁਰੂ ਕੀਤੀ ਜਾਵੇ 20 ਸਾਲਾਂ ਦਾ 20 ਸਾਲਾਂ ਦਾ ਮੇਰਾ ਉੱਪਰ ਧਰਮ ਪ੍ਰਚਾਰ ਦਾ ਤਜਰਬਾ ਹੈ ਲੱਖਾਂ ਲੋਕਾਂ ਨੂੰ ਅਸੀਂ ਅਮਰਿਤ ਛਕਾਇਆ ਹੈ ਤੇ ਹੁਣ ਅਸੀਂ ਤਕੜੇ ਹੋ ਕੇ ਅਮਰ ਸੰਚਾਰ ਕਰਾਵਾਂ ਬਈ ਸਭੀ ਨਾਲ ਇਹਨਾਂ ਸੇ ਜਾਰੀ ਰੂਪ ਚ ਇਹਨਾਂ ਸਮਾਂ ਕੋ ਲੱਗਿਆ ਜੀ ਇਹਦਾ ਇਹਦਾ ਕਾਰਨ ਇਹ ਆ ਉਦੋਂ ਦੇ ਹਾਲਾਤ ਹੋਰ ਸੀ ਠੀਕ ਹੈ ਜੀ ਇਹ 2020 ਦੀ ਗੱਲ ਹੈ ਜਿਸ ਵੇਲੇ ਪਾਬੰਦੀ ਲੱਗੀ ਸੀ ਪਰ ਜਿਹੜੇ ਹਿਸਾਬ ਨਾਲ ਧਰਮ ਪਰਿਵਰਤਨ ਹੁਣ ਜਿਆਦਾ ਹੋ ਰਿਹਾ ਤੇ ਉਹਦੇ ਵਾਸਤੇ ਸਾਨੂੰ ਫੈਸਲੇ ਬਦਲਨੇ ਵੀ ਪੈਂਦੇ ਆ ਤੇ ਸਿੰਘ ਸਾਹਿਬ ਨੇ ਜਿਹੜੀ ਸਹਿਰਦਤਾ ਵਿਖਾਈ ਹੈ ਆਵਾਜ਼ ਮਾਰੀ ਹੈ ਸਾਡਾ ਪੱਖ ਸੁਣਿਆ ਉਹ ਮੈਨੂੰ ਚੰਗਾ ਲੱਗਿਆ ਸਰਪੰਚ ਸਾਹਿਬ ਵੀ ਹੇ ਕਿ ਪ੍ਰਚਾਰ ਦੀ ਜਿਹੜੀ ਲਹਿਰਾਂ ਨੂੰ ਹੋਰ ਮਜ਼ਬੂਤੀ ਮਿਲ ਬਹੁਤ ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ ਜੀ ਜੀ ਇਹ ਫੈਸਲਾ ਠੀਕ ਮੰਨਦੇ ਹੋ ਜੀ ਕਿ ਮੈਂ ਹਾਂ ਇਹ ਫੈਸਲਾ ਠੀਕ ਹੈ ਜਿਹੜੇ ਸਾਰਿਆਂ ਨੂੰ ਇਕੱਤਰ ਕੀਤਾ ਜਾ ਰਿਹਾ ਹੈ ਬਹੁਤ ਹਾਂ ਬਹੁਤ ਸੋਹਣੀ ਗੱਲ ਹੈ ਬਹੁਤ ਸੋਹਣੀ ਗੱਲ ਹੈ ਸਾਰੇ ਪ੍ਰਚਾਰਕਾਂ ਨੂੰ ਕੰਮਰ ਕੱਸੇ ਕਰਨੇ ਚਾਹੀਦੇ ਆ ਬੋਲਦਿਆਂ ਕਈ ਵਾਰੀ ਜਾਣੇ ਅਣਜਾਣੇ ਸਾਥ ਭੁੱਲਾ ਵੀ ਹੋ ਜਾਂਦੀ ਹੈ ਕੋਈ ਸ਼ਬਦ ਕਲਖੀ ਵਿੱਚ ਬੋਲੇ ਜਾਂਦੇ ਆ ਉਹ ਮੈਂ ਅਕਾਲ ਤਖਤ ਸਾਹਿਬ ਤੇ ਵੀ ਬੋਲ ਕੇ ਆਇਆ ਤੇ ਤੁਹਾਡੇ ਮਾਧਿਅਮ ਰਾਹੀਂ ਵੀ ਪੰਥ ਤੋਂ ਪੰਥਕ ਜਥੇਬੰਦੀਆਂ ਤੋਂ ਵੀ ਮੈਂ ਖਿਮਾਂ ਦੀ ਜਾਂਚ ਨਾ ਕਰਦਾ ਧਾਰਮਿਕ ਸਜ਼ਾ ਨਹੀਂ ਉਹਨਾਂ ਨੇ ਸਿਰਫ ਆਪਣਾ ਸਿਰਫ ਦੇਖਰਾਉਣ ਦੀ ਗੱਲ ਕੀਤੀ ਇਸ ਨੂੰ ਦੇਖ ਕੇ ਲਸ ਲਸਾ ਕੋਟਸਰ ਨਾਲ ਨਹੀਂ ਵਧੀਆ ਗੱਲ ਤਾਂ ਇਹ ਹੈ ਇੱਕ ਇੱਕ ਵਧੀਆ ਇੱਕ ਇੱਕ ਸੱਟਾ ਵੀ ਆਵਾਜ਼ ਬੜੇ ਚਿਰ ਤੋਂ ਰਿਹਾ ਹੈ ਉਹਦੇ ਤੋਂ ਕਿ ਸਟੈਂਡਰਡ ਇਹ ਅਕਾਲ ਤੱਕ ਸਹਿਬ ਵਾਲਾ ਮਸਲਾ ਵੱਖਰਾ ਹੈ ਜੀ ਜੀ ਆ ਸਾਹਮਣੇ ਬਾਬਾ ਜਰਨੈਲ ਸਿੰਘ ਹੁਣਾਂ ਦੀ ਥਾਂ ਬਣੀ ਹੈ ਜੀ ਜੀ ਅਸੀਂ ਸਜਗਾ ਦਾ ਸਤਿਕਾਰ ਕਰਦੇ ਆ ਅਸੀਂ ਮੈਂ ਇਹ ਬੇਨਤੀ ਕਰਦਾ ਕਿ ਜਿਵੇਂ ਮੈਂ ਆਪਣਾ ਵੱਡਾ ਦਿਲ ਕਰਕੇ ਗਲਤੀਆਂ ਕੀਤੀਆਂ ਨਾ ਕੀਤੀਆਂ ਫਿਰ ਵੀ ਆ ਕੇ ਆਪਣੇ ਸ਼ਬਦ ਸ਼ਬਦਾਂ ਦੀ ਖਿਮਾ ਮੰਗੀ ਹੈ ਤੇਕਸਾਲ ਦੇ ਮੁਖੀ ਤੇਕਸਾਲ ਦੇ ਮੁਖੀ ਤਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਹੁਣਾਂ ਨੂੰ ਵੀ ਚਾਹੀਦਾ ਹੈ ਕਿ ਹੁਣ ਉਹ ਜਿੱਦਾਂ ਮੈਂ ਆਪਣੇ ਸ਼ਬਦਾਂ ਦੀ ਮਾਫੀ ਮੰਗੀ ਹੈ ਉਹ ਆਪਣੀਆਂ ਚਲਾਈਆਂ ਗੋਲੀਆਂ ਦੀ ਤੇ ਸ਼ਬੀਲ ਜਿਹੜੀ ਉਹਨਾਂ ਨੇ ਬਦਨਾਮ ਕੀਤੀ ਸੀ ਉਹ ਮੇਰੇ ਕੋਲੋਂ ਨਾ ਮੰਗਣ ਅਕਾਲ ਤਖਤ ਸਹਿਬ ਤੇ ਆ ਕੇ ਸ਼ਬੀਲ ਬਾਰੇ ਗੱਲ ਕਰ ਦੇਣ ਵੀ ਉਹ ਜੋ ਹੋਇਆ ਸੀ ਠੀਕ ਨਹੀਂ ਜੇ ਮੈਂ ਆ ਕੇ ਆਪਣੇ ਸ਼ਬਦਾਂ ਦੀ ਬੋਲੇ ਕੋਈ ਸ਼ਬਦਾਂ ਦੀ ਵਾਸਤੇ ਮੈਂ ਮਾਫੀ ਮੰਗ ਸਕਦਾ ਖੜਾ ਹੋ ਸਕਦਾ ਪੰਥ ਦੇ ਵਡੇਰੇ ਹਿੱਤਾਂ ਲਈ ਤੇ ਉਹਨਾਂ ਨੂੰ ਵੀ ਚਾਹੀਦਾ ਹੈ ਕਿ ਜਿਹੜੇ ਉਸ ਵੇਲੇ ਗੋਲੀਆਂ ਲੀਆਂ ਹੈ ਕਿਸੇ ਦਾ ਪੁੱਤ ਮਰਿਆ ਕਿਸੇ ਦਾ ਪਿਓ ਮਰਿਆ ਕਿਸੇ ਦਾ ਭਰਾ ਮਰਿਆ ਤੇ ਉਹਦੇ ਵਾਸਤੇ ਵੀ ਉਹ ਵੀ ਕਹਿਣ ਵੀ ਸਾਡੇ ਤੋਂ ਇਹ ਠੀਕ ਨਹੀਂ ਹੋਇਆ ਉਹ ਹੋਰ ਵੀ ਚੰਗੀ ਗੱਲ ਹੋਏਗੀ ਤੇ ਪੰਥ ਦੇ ਵਿੱਚ ਇੱਕਾ ਹੋਏਗਾ ਕਿ ਉਹਨਾਂ ਨੇ ਵੀ ਇਹ ਗੱਲ ਮੰਨੀ ਤਾਂ ਜੱਥੇਦਾਰ ਮਾਫੀ ਮੰਗ ਲਈ ਸੀ ਭਾਰਤੀ ਸੈਨਾ ਨਾਲ ਬੜਾ ਇੱਕ ਵਾਅਦਾ ਕੀਤਾ ਇਹ ਹੁਣ ਇਹ ਇਹ ਹੁਣ ਵੱਖਰਾ ਹੋ ਜਾਣਾ ਜਿਵੇਂ ਇੱਕ ਵਾਰ